ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੁਪਨਿਆਂ ਦਾ ਸ਼ਹਿਰ, ਦੇਸ਼, ਪ੍ਰਾਂਤ, ਕੋਈ ਏਰੀਆ, ਕੁਝ ਵੀ ਕਹਿ ਸਕਦੇ ਹੋ, ਕੈਨੇਡਾ, ਜਿੱਥੋਂ ਦੇ ਜਿੱਥੋਂ ਦੀ ਚਕਾਚੌਂਧ ਸਾਰੇ ਦੇਸ਼, ਸਾਰੇ ਵਰਲਡ, ਜਿੰਨੇ ਵੀ ਧਰਤੀ ਤੇ ਦੇਸ਼ ਹੈ, ਉੱਥੋਂ ਦੇ ਸਾਰੇ ਲੋਕਾਂ ਨੂੰ ਕੈਨੇਡਾ, ਅਮਰੀਕਾ ਦੀ ਚਕਾਚੌਂਧ, ਯੂਰਪ ਦੀ ਚਕਾਚੌਂਧ ਕਰਦੀ ਹੈ ਤੇ ਉੱਧਰ ਨੂੰ ਜਿਵੇਂ ਲਾਈਟ ਤੇ ਜੁਗਨੂ ਨਹੀਂ ਆਉਂਦੇ, ਉਸ ਤਰ੍ਹਾਂ ਲੋਕ ਕੈਨੇਡਾ ਵੱਲ ਨੂੰ ਆਉਂਦੇ ਆ। ਅੱਜ ਗੱਲ ਖਾਸ ਆਪਾਂ ਕੈਨੇਡਾ ਦੀ ਕਰਦੇ ਹਾਂ। ਦੇ ਨਾਲ ਹੀ ਮਤਲਬ ਮਿਕਸ ਜਿਹਾ ਹੋ ਜਾਂਦਾ ਸਿਸਟਮ, ਕਿਉਂਕਿ ਕਾਫੀ ਜਿਹੜੇ ਸ਼ਹਿਰ ਹੈ ਕੈਨੇਡਾ ਦੇ, ਉਹ ਪੰਜਾਬ ਦੇ ਸ਼ਹਿਰਾਂ ਵਾਂਗੂ ਹੀ ਲੱਗਣ ਲੱਗ ਗਏ, ਕਿਉਂਕਿ ਇੱਕ ਆਸ, ਵਧੀਆ ਭਵਿੱਖ ਦੀ ਆਸ ਹੁੰਦੀ ਹੈ ਹਰੇਕ ਨੂੰ। ਉਦੋਂ ਕੁਛ ਕੋਈ ਮਜਬੂਰੀ 'ਚ, ਕੋਈ ਇੱਥੇ ਸਰਦਾ ਨਹੀਂ ਸੀ, ਕਿਸੇ ਨੂੰ ਨੌਕਰੀ ਨਹੀਂ ਮਿਲੀ ਜਾਂ ਕਿਸੇ ਨੂੰ ਕੋਈ ਖਤਰਾ ਸੀ ਜਾਂ ਕੁਛ ਵੀ ਸੀ, ਜਿਵੇਂ ਵੀ ਕਿਸੇ ਦਾ ਸੂਤ ਲੱਗਿਆ ਉਹਨਾਂ ਨੇ ਲਾਇਆ, ਕੈਨੇਡਾ 'ਚ ਜਾ ਕੇ ਸੈੱਟ ਹੋਏ, ਮਿਹਨਤ ਕੀਤੀ, ਪੱਕੇ ਹੋਏ, ਤਰੱਕੀਆਂ ਕੀਤੀਆਂ। ਹੌਲੀ ਹੌਲੀ ਇੱਧਰੋਂ ਹੋਰ ਆਪਣੇ ਰਿਸ਼ਤੇਦਾਰਾਂ ਨੂੰ ਮੰਗਾਉਣਾ ਸ਼ੁਰੂ ਕੀਤਾ। ਹੌਲੀ ਹੌਲੀ ਪੰਜਾਬੀਆਂ ਦਾ ਉੱਥੇ ਮਤਲਬ ਹੁਣ ਤਾਂ ਜ਼ਿਆਦਾ ਵੱਧ ਗਿਆ। ਆਜ਼ਾਦੀ ਤੁਹਾਨੂੰ ਮਹਿਸੂਸ ਹੁੰਦੀ ਹੈ, ਆਪਣੇ ਤੁਸੀਂ ਧਰਮ ਨੂੰ ਮੰਨਣ ਦੇ ਲਈ ਗੁਰਦੁਆਰੇ, ਮੰਦਰ, ਮਸਜਿਦਾਂ ਖੁੱਲ੍ਹ ਚੁੱਕੀਆਂ। ਮੈਂ ਗੱਲ ਉਹਨਾਂ ਟਾਈਮਾਂ ਦੀ ਕਰਦਾ ਜਦੋਂ ਕੁਛ ਵੀ ਨਹੀਂ ਸੀ। ਚਲੋ ਕੋਈ ਰਾਣੀ ਦੇ ਨਾਲ ਗਿਆ, ਕੋਈ ਕਿਵੇਂ ਗਿਆ, ਜਦੋਂ ਬ੍ਰਿਟਿਸ਼ ਇੰਡੀਆ ਹੁੰਦਾ ਸੀ ਉਦੋਂ ਵੀ ਪੰਜਾਬੀ ਉੱਥੇ ਪਹੁੰਚ ਚੁੱਕੇ ਸੀ। ਮੈਂ ਗੱਲ ਅੱਜ ਖਾਸ ਕਰ ਪੰਜਾਬੀਆਂ ਦੀ ਕਰੂੰਗਾ। ਤੇ ਉਹਨਾਂ ਟਾਈਮਾਂ 'ਚ ਪੰਜਾਬੀ ਪਹੁੰਚਦੇ ਪਹੁੰਚਦੇ ਫਿਰ ਵੇਖ ਲਓ ਵੀ ਕਿੰਨੇ ਦਹਾਕਿਆਂ ਤੋਂ ਉੱਥੇ ਪਹੁੰਚਦੇ ਜਾ ਰਹੇ ਆ। ਉਦੋਂ ਮਜਬੂਰੀ ਵੱਸ ਗਏ, ਪਰ ਬਾਅਦ 'ਚ ਹੌਲੀ ਹੌਲੀ ਫਿਲਮਾਂ ਦਾ ਦੌਰ ਆਇਆ, ਪੰਜਾਬੀ ਫਿਲਮਾਂ ਬਣੀਆਂ, ਐਨ ਆਰ ਆਈਆਂ ਤੇ ਬਾਲੀਵੁੱਡ ਵਾਲਿਆਂ ਨੇ ਕਾਫੀ ਫਿਲਮਾਂ ਬਣਾਈਆਂ। ਉੱਥੋਂ ਦੀ ਕੈਨੇਡਾ ਦਾ ਜਿਹੜਾ ਸਿਸਟਮ ਸੀ ਸਾਰਾ ਉਹਨੂੰ ਰਿਪਰੈਜ਼ੈਂਟ ਕਰਦੀਆਂ ਸੀ ਉਹ ਫਿਲਮਾਂ। ਹੋ ਸਕਦਾ ਉਹ ਬ੍ਰਾਂਡ ਐਂਬੈਸਡਰ ਦੇ ਤੌਰ ਤੇ, ਜਿਵੇਂ ਹੁਣ ਦੁਬਈ ਨੂੰ ਉਭਾਰ ਰਹੇ ਆ ਸਾਰੇ ਕਲਾਕਾਰ ਉੱਥੇ ਜਾ ਜਾ ਕੇ, ਜਿਵੇਂ ਕਹਿੰਦੇ ਨੇ ਹੁੰਦੇ ਵੀ ਇੱਕ ਵੱਡੇ ਨੂੰ ਫੜੋ, ਉਹਨੂੰ ਕਹੋ ਵੀ ਬਹੁਤ ਵਧੀਆ ਚੀਜ਼ ਹੈ, ਉਹਨੂੰ ਭਾਵੇਂ ਫ੍ਰੀ ਦੇ ਦਿਓ ਉਹ ਸਾਰਾ ਕੁਛ। ਜਿਵੇਂ ਕਹਿਣ ਦਾ ਮਤਲਬ ਜਿਵੇਂ ਕਿਸੇ ਨੂੰ ਇੱਕ ਪ੍ਰੋਡਿਊਸਰ ਨੂੰ ਲਓ, ਉਹਨੂੰ ਆਖੋ ਵੀ ਕੈਨੇਡਾ 'ਚ ਫਿਲਮ ਬਣਾ, ਸਾਰਾ ਕੁਛ ਫ੍ਰੀ, ਅਸੀਂ ਉਲਟਾ ਤੁਹਾਨੂੰ ਪੈਸੇ ਵੀ ਦੇਵਾਂਗੇ, ਤਾਂ ਕਿ ਉਹਨੂੰ ਦੇਖ ਕੇ ਹੋਰ ਜ਼ਿਆਦਾ ਲੋਕ ਇੱਥੇ ਆਉਣ। ਕਿਉਂਕਿ ਜਿਹੜੇ ਗੋਰੇ ਆ ਨਾ ਆਪਣੇ ਤੇ ਇਹ ਰਾਜ ਕਰਕੇ ਗਏ, ਇਹ ਗੱਲ ਕਦੇ ਨਾ ਭੁੱਲੋ। ਤੇ ਉਹ ਨਹੀਂ ਚਾਹੁੰਦੇ ਵੀ ਜਿੰਨਾ ਅਸੀਂ ਧਨ ਇੱਥੋਂ ਲੁੱਟ ਕੇ ਲੈ ਗਏ ਆ ਦੋ ਸੌ ਸਾਲਾਂ 'ਚ, ਉਹਨੂੰ ਕੋਈ ਕਮਾ ਕੇ ਵਾਪਸ ਲੈ ਜਾਈਏ, ਕਿਉਂਕਿ ਉਹਨਾਂ ਨੇ ਤਾਂ ਰਾਜ ਰਾਜੇ ਮਹਾਰਾਜਿਆਂ ਵਾਲੀ ਜ਼ਿੰਦਗੀ ਜਿਉਈ ਹੈ ਤੇ ਗਾਂਹ ਉਹਨਾਂ ਦੀਆਂ ਔਲਾਦਾਂ ਜਿਹੜੀਆਂ ਉਹ ਓਨੀਆਂ ਮਿਹਨਤਕਸ਼ ਨਹੀਂ ਜਿੰਨਾ ਹੋਰ ਵਰਲਡ ਦੇ ਦੇਸ਼ ਜਿਹੜੇ ਮਤਲਬ ਗੁਲਾਮ ਸੀਗੇ ਉਹਨਾਂ ਨੂੰ ਆਦਤ ਪਈ ਹੋਈ ਹੈ ਕੰਮ ਕਰਨ ਦੀ। ਜਿਵੇਂ ਕਿ ਪੰਜਾਬੀਆਂ ਨੂੰ ਵੀ ਆਪਾਂ ਮਿਹਨਤਕਸ਼ ਲੋਕ ਹੈ, ਮਿਹਨਤ ਕਰਦੇ ਹਾਂ, ਠੀਕ ਹੈ, ਤੇ ਚਲੋ ਪੈਸੇ ਵੀ ਬਣਦੇ ਆ, ਆਪਾਂ ਮਗਰ ਵੀ ਕਈ ਲੋਕ ਭੇਜਦੇ ਸੀ। ਫਿਰ ਉਹਨਾਂ ਨੇ ਗੋਰਿਆਂ ਨੇ ਤਰਕੀਬ ਲਾਈ ਵੀ ਹੈ ਜਿਹੜਾ ਪੈਸਾ ਵਾ ਮਗਰ ਕਿਹਨੂੰ ਭੇਜਦੇ ਆ, ਦੇਖੋ ਆਪਾਂ ਦੇਖਿਆ ਵੀ ਬਜ਼ੁਰਗਾਂ ਨੂੰ ਭੇਜਦੇ ਆ ਆਪਦਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਭੇਜਦੇ ਆ, ਉਹਨਾਂ ਨੇ ਕੀਤਾ ਵੀ ਉਹਨਾਂ ਨੂੰ ਉੱਥੇ ਬੁਲਾ ਲਓ। ਹੌਲੀ ਹੌਲੀ ਦੋ ਤਿੰਨ ਪੀੜ੍ਹੀਆਂ ਇੱਦਾਂ ਜਾਂਦੀਆਂ ਜਾਂਦੀਆਂ, ਕਈ ਬੰਦੇ ਤਾਂ ਇੱਧਰੋਂ ਮਤਲਬ ਇੰਡੀਆ ਪੰਜਾਬ ਦੇ ਵਿੱਚੋਂ ਸਾਰਾ ਕੁਝ ਵੇਚ ਵੱਟ ਕੇ ਉੱਧਰ ਸੈੱਟ ਹੋ ਗਏ।
ਤੇ ਉਹ ਹੁਣ ਆਪਣੇ ਜੜ੍ਹਾਂ ਨਾਲੋਂ ਟੁੱਟੇ ਮਹਿਸੂਸ ਹੋਇਆ। ਕਈਆਂ ਦੀ ਤਾਂ ਜ਼ਿੰਦਗੀ ਇੱਦਾਂ ਹੀ ਮਤਲਬ ਲੰਘ ਗਈ, ਖਤਮ ਹੋ ਗਈ, ਫੁੱਲ ਵੀ ਪੈ ਗਏ ਤੇ ਇੱਦਾਂ ਹੀ ਰੋਂਦੇ ਕੁਰਲਾਉਂਦਿਆਂ ਦੀ ਜ਼ਿੰਦਗੀ ਉਹਨਾਂ ਦੀ ਲੰਘ ਗਈ ਵੀ ਆਏ ਤਾਂ ਆਪਾਂ ਤਰੱਕੀ ਦੇ ਲਈ ਸੀ, ਪਰ ਆਪਦੀਆਂ ਜੜ੍ਹਾਂ ਤੋਂ ਜਦੋਂ ਕੱਟਿਆ ਜਾਂਦਾ ਬੰਦਾ, ਉਹ ਉਹੀ ਜਾਣਦੇ ਆ, ਕਿਉਂਕਿ ਕਦੋਂ ਦੇ ਆਪਾਂ ਇਹ ਕਹਾਣੀਆਂ ਤੇ ਬਹੁਤ ਕੁਝ ਸੁਣਿਆ ਦੇਖਿਆ, ਉਹ ਤੁਹਾਨੂੰ ਵੀ ਪਤਾ ਹੀ ਹੈ। ਪਰ ਗੱਲ ਕਰਦੇ ਹਾਂ ਅੱਜ ਦੇ ਹਾਲਾਤਾਂ ਦੀ। ਜਿਸ ਤਰ੍ਹਾਂ ਵੀ ਰੇਸਿਜ਼ਮ ਝੱਲ ਕੇ ਆਪਣੇ ਲੋਕਾਂ ਨੇ ਉੱਥੇ ਇੱਕ ਆਪਣੀ ਥਾਂ ਬਣਾਈ, ਹੁਣ ਤਾਂ ਰਾਜਨੀਤੀ ਤੱਕ ਪਹੁੰਚ ਕਰ ਲਈ। ਤੇ ਪਰ ਹੁਣ ਕੀ ਹੋਇਆ ਵੀ ਉੱਥੇ ਤੁਸੀਂ ਹਿਸਾਬ ਲਾ ਲਓ ਵੀ ਸਿਸਟਮ ਕੀ ਚੱਲ ਰਿਹਾ, ਲੜਾਈਆਂ, ਝਗੜੇ, ਨਸ਼ਾ। ਜਿੰਨਾ ਨਸ਼ਾ ਨਸ਼ਾ ਕਹਿ ਕੇ ਪੰਜਾਬ ਨੂੰ ਬਦਨਾਮ ਕੀਤਾ ਗਿਆ ਨਾ, ਓਨਾ ਉਸ ਤੋਂ ਵੀ ਕਿਤੇ ਜ਼ਿਆਦਾ ਸਭ ਕੁਝ ਹੀ ਉੱਧਰ ਹੈਗਾ ਕੈਨੇਡਾ ਦੇ ਵਿੱਚ ਵੀ। ਬਸ ਫਰਕ ਇੰਨਾ ਵੀ ਉਹਨਾਂ ਨੇ ਬਦਨਾਮ ਨਹੀਂ ਕੀਤਾ ਉਸ ਨੂੰ, ਬਸ ਇੱਕ ਚਕਾਚੌਂਧ 'ਚ ਸਭ ਕੁਝ ਲੁਕ ਜਾਂਦਾ ਹੈ। ਮੈਂ ਬਰੈਂਪਟਨ ਤੋਂ ਕਿਸੇ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਤੁਸੀਂ ਹਿਸਾਬ ਲਾ ਲਓ ਪਹਿਲਾਂ ਜਿੰਨੀਆਂ ਪੀੜ੍ਹੀਆਂ ਇੱਥੇ ਆ ਕੇ ਆਪਾਂ ਕਮਾਈ ਕੀਤੀ ਹੈ ਨਾ, ਵੀ ਹੁਣ ਇਹਨਾਂ ਨੇ ਇਹ ਸੋਚੇ ਵੀ ਪੈਸੇ ਕਿਤੇ ਵਾਪਸ ਨਾ ਲੈ ਜਾਣ। ਹੁਣ ਇੰਨਾ ਠੋਕ ਕੇ ਟੈਕਸ, ਕੈਮਰੇ ਲਾਤੇ ਹਰੇਕ ਥਾਂ ਤੇ। ਕਹਿੰਦੇ ਤਾਂ ਇੱਦਾਂ ਵੀ ਸਕੂਲ ਆਵਰ ਤੇ ਕੈਮਰੇ ਲਾਏ ਆ ਵੀ ਭਾਈ ਬੱਚਿਆਂ ਦਾ ਛੁੱਟੀਆਂ ਖੇਡਦੇ ਆ ਤੇ ਹੌਲੀ ਤੋਰੋ, ਵੀ ਕੈਮਰੇ ਲਾਏ ਵੇ, ਜੇ ਕੋਈ ਉਹ ਸਪੀਡ ਇੱਕ ਸਪੀਡ ਲਿਮਟ ਬੰਨ੍ਹਤੀ, ਜਿਵੇਂ ਉਸ ਤੋਂ ਤੇਜ਼ ਬੰਨ੍ਹਿਆ ਜਾਊਗਾ, ਸਿਕਿਉਰਿਟੀ ਵਾਸਤੇ ਕੈਮਰੇ ਲਾਏ ਆ, ਤਾਂ ਟਿਕਟ ਕੱਟਣੇ, ਟਿਕਟ ਉਹ ਇੱਕ ਐਂ ਸਮਝ ਲਾ ਲਓ ਵੀ ਚਲਾਨ ਕੱਟ ਦਿੰਦੇ, ਜਿਵੇਂ ਆਪਾਂ ਕਹਿ ਦਿੰਦੇ ਪੰਜਾਬੀ 'ਚ ਵੀ ਇੱਕ ਫਾਈਨ, ਇੱਕ ਜੁਰਮਾਨਾ ਲੱਗ ਜਾਂਦਾ। ਵੀ ਉਹ ਹਿਸਾਬ ਲਾ ਲਓ, ਕਹਿੰਦੇ ਵੀ ਅਸੀਂ ਜੇ ਸੜਕਾਂ 'ਤੇ ਤੁਰਦੇ ਹਾਂ ਉੱਥੇ ਜੁਰਮਾਨੇ ਪੈਂਦੇ ਆ, ਜੇ ਘਰ ਵਿੱਚ ਗੱਡੀ ਖੜ੍ਹਦੇ ਹਾਂ, ਜੇ ਥੋੜ੍ਹੀ ਮੋਟ ਚਾਰ ਉਂਗਲਾਂ ਤਾਂ ਬਹੁਤ ਜ਼ਿਆਦਾ, ਦੋ ਉਂਗਲਾਂ ਵੀ ਮਤਲਬ ਜ਼ਿਆਦਾ ਪਿੱਛੇ ਨੂੰ ਹੋ ਕੇ ਜਾਂ ਉਹ ਆ ਗਈ ਤਾਂ ਨਾਲ ਦੀ ਨਾਲ ਫਾਈਨ ਲਾ ਜਾਂਦੇ ਆ। ਜਿਸ ਤਰ੍ਹਾਂ ਹੁਣ ਕਾਨੂੰਨ ਇੱਕ ਪਾਸ ਹੋਇਆ, ਕੱਲ੍ਹ ਪਰਸੋਂ ਚਰਚਾ ਹੋਈ ਜਾਂਦੀ ਸੀ ਵੀ ਜੇ ਆਪਾਂ ਆਪਦਾ ਕੋਈ ਤਾਕੀ ਛੋਟੀ ਹੈ ਤਾਂ ਵੱਡੀ ਕਰਨੀ ਹੈ। ਜੇ ਇਹ ਸ਼ਾਇਦ ਇਕੱਲੇ ਬਰੈਂਪਟਨ 'ਚ ਪਹਿਲਾਂ ਸਰਕਾਰ ਕਰ ਪਹਿਲਾਂ ਦੇਖਦੀ ਹੋਊਗੀ ਵੀ ਕੈਨੇਡਾ ਸਰਕਾਰ ਵੀ ਤੁਹਾਨੂੰ ਪਤਾ ਹੀ ਆ ਵੀ ਆਖਰ ਤਾਂ ਉਹ ਵੀ ਬੰਦੇ ਹੀ ਹੈ, ਉਹ ਦੇਖਦੇ ਨੇ ਪਹਿਲਾਂ ਇੱਕ ਦੋ ਸ਼ਹਿਰਾਂ ਦੇ ਵਿੱਚ ਏਰੀਆ ਦੇ ਇਲਾਕੇ 'ਚ ਕਰਕੇ ਦੇਖ ਲੈਂਦੇ ਆ, ਪ੍ਰੋਜੈਕਟ ਲਾ ਕੇ ਦੇਖ ਲੈਂਦੇ ਆ, ਜੇ ਲੋਕਾਂ ਨੇ ਨਾ ਜ਼ਿਆਦਾ ਵਿਰੋਧ ਕੀਤਾ ਤੇ ਸਾਰੇ ਕੈਨੇਡਾ 'ਚ ਲਾਗੂ ਕਰ ਦਿਆਂਗੇ। ਮੈਨੂੰ ਲੱਗਦਾ ਇਹੀ ਸਿਸਟਮ ਚੱਲਦਾ ਉੱਥੇ। ਉਹਨਾਂ ਨੇ ਕੀ ਕੀਤਾ, ਹਾਂ ਵੀ ਇੱਕ ਕਾਨੂੰਨ ਬਣਾਤਾ ਜਿਹਦੀ ਫੀਸ ਸੱਤ ਸੌ ਡਾਲਰ ਦੇ ਕਰੀਬ ਸੀ, ਵੀ ਹਾਂ ਵੀ ਅਸੀਂ ਲਾਅਨ ਥੋੜ੍ਹਾ ਜਿਹਾ ਚੌੜਾ ਕਰਨਾ ਜਾਂ ਡਰਾਈਵ ਵੇ ਜਿਹਨੂੰ ਕਹਿੰਦੇ ਤੁਸੀਂ, ਜਿੱਥੇ ਤੁਸੀਂ ਗੱਡੀ ਵਗੈਰਾ ਖੜ੍ਹਾਉਂਦੇ ਹੋ ਉਸ ਨੂੰ ਕਰਨਾ ਹੈ, ਜਾਂ ਕੋਈ ਖਿੜਕੀ ਵੱਡੀ ਕਰਨੀ ਹੈ, ਜਾਂ ਕੋਈ ਮਤਲਬ ਤਬਦੀਲੀ ਕਰਨੀ ਹੈ ਮਕਾਨ ਦੇ ਵਿੱਚ। ਉਹ ਕਹਿੰਦੇ ਵੀ ਗਿਆਰਾਂ ਹਜ਼ਾਰ ਚਾਰ ਸੌ ਉਣੰਜਾ ਰੁਪਈਆਂ ਦਾ ਹੁਣ ਉਹਦਾ ਮਤਲਬ ਫੀਸ ਹੈ। ਹੁਣ ਤੁਸੀਂ ਗਿਆਰਾਂ ਹਜ਼ਾਰ ਚਾਰ ਸੌ ਉਣੰਜਾ ਨੂੰ ਇੰਡੀਅਨ ਰੁਪੀਸ ਦੇ ਵਿੱਚ ਕਨਵਰਟ ਕਰਕੇ ਆਪ ਹੀ ਦੇਖ ਲਓ ਵੀ ਕਿੰਨੇ ਲੱਖਾਂ ਰੁਪਈਆ ਬਣ ਜਾਊਗਾ। ਵੀ ਇਹ ਕਹਿਣ ਦਾ ਮਤਲਬ ਤਾਂ ਇਹੀ ਹੈ ਵੀ ਜਿੰਨੇ ਵੀ ਕਮਾਈ ਕਰ ਲਈ ਤੁਸੀਂ ਭਾਵੇਂ ਦੋ ਦੋ ਪੀੜ੍ਹੀਆਂ ਤੋਂ ਆ ਕੇ, ਤੇ ਉਹ ਸਾਰੀ ਹੁਣ ਵਾਪਸ ਇੱਥੇ ਲੈ ਲਗੇ। ਦੂਜੀ ਪ੍ਰੋਬਲਮ ਉੱਥੇ ਇਹ ਖੜ੍ਹੀ ਹੋਈ ਵੀ ਜਿਹੜੇ ਵਿਚਾਰੇ ਕਮਾਈ ਕਰ ਕਰਕੇ ਤਰੱਕੀ ਕਰ ਵੀ ਗਏ, ਜਿਨ੍ਹਾਂ ਦੇ ਚੰਗੇ ਹਾਲ ਹੈ, ਚੰਗੇ ਮਾਲ ਹੈ, ਤੇ ਹੁਣ ਉਹਨਾਂ ਨੂੰ ਵੀ ਕਹਿੰਦੇ ਫਿਰੌਤੀਆਂ ਦੀਆਂ ਕਾਲਾਂ ਵਗੈਰਾ ਆ ਰਹੀਆਂ। ਹੁਣ ਉਹਦੇ 'ਚ ਕੀ ਸੱਚ ਹੈ ਤੁਸੀਂ ਜ਼ਿਆਦਾ ਜਾਣਦੇ ਹੋਵੋਗੇ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਆ। ਤੇ ਬਾਕੀ ਕਹਿੰਦੇ ਵੀ ਲੜਾਈ, ਚੋਰੀ, ਗੁੰਡਾਗਰਦੀ ਇਹ ਤਾਂ ਆਮ ਹੀ ਉੱਥੇ ਹੋ ਚੁੱਕਿਆ। ਮਤਲਬ ਸੇਮ ਬਸ ਇੰਡੀਆ ਦਾ ਤਾਂ ਉਹਦਾ ਕੋਈ ਫਰਕ ਨਹੀਂ ਉਹਦੇ। ਹੁਣ ਇਹ ਗੱਲ ਹੋਣੀ ਤਾਂ ਜ਼ਰੂਰੀ ਹੈ, ਇਹੀ ਸੀਗੀ, ਇਹ ਤਾਂ ਹੋਣਾ ਹੀ ਸੀ, ਪਤਾ ਹੀ ਹੈ, ਕਿਉਂਕਿ ਅੰਗਰੇਜ਼ਾਂ ਨੇ ਵੀ ਮੈਨੂੰ ਲੱਗਦਾ ਨਾ ਵੀ ਇਹ ਜਿੰਨੀਆਂ ਵੀ ਕਮਿਊਨਿਟੀਆਂ ਹੈ, ਇਕੱਲੇ ਪੰਜਾਬੀ ਨਹੀਂ ਉੱਥੇ, ਉੱਥੇ ਹਰੇਕ ਦੇਸ਼ ਤੋਂ ਰਹਿੰਦੇ ਆ। ਜਿੱਥੋਂ ਜਿੰਨਾ ਵੀ ਸੀ ਨਾ, ਕਹਿੰਦੇ ਸੋਚਦੇ ਤਾਂ ਐ ਸੀ ਵੀ ਸਾਰੀ ਕਰੀਮ ਇਕੱਠੀ ਕਰਕੇ ਕੈਨੇਡਾ ਲੈ ਗਏ। ਮੈਨੂੰ ਲੱਗਦਾ ਵੀ ਜਿੰਨੇ ਪੈਸੇ ਪੂਸੇ ਵਾਲੇ ਜਾਂ ਕੋਈ ਬੜਾ ਦਿਮਾਗ ਦਮੂਗ ਜਿਵੇਂ ਵੀ ਸੀਗੇ, ਕੋਈ ਜੰਗ ਤੋਂ ਨਿਕਲ ਕੇ ਗਿਆ, ਕੋਈ ਗਰੀਬੀ ਚੋਂ ਨਿਕਲ ਕੇ ਗਿਆ, ਕਿਸੇ ਦਾ ਮਾਈਂਡ ਕਿਵੇਂ, ਕਿਸੇ ਦਾ ਕਿਵੇਂ, ਉੱਥੇ ਪਹੁੰਚ ਗਏ। ਗੋਰੇ, ਕਾਲੇ, ਨੀਲੇ, ਪੀਲੇ ਸਾਰੇ ਤਰ੍ਹਾਂ ਦੇ ਉੱਥੇ ਹੋ ਗਏ। ਕੋਈ ਰੇਸਿਜ਼ਮ ਸ਼ਬਦ ਨਹੀਂ ਮੈਂ ਵਰਤਦਾ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਸਾਰੇ ਵਰਲਡ ਦੇ ਵਿੱਚੋਂ, ਹਰੇਕ ਦੇਸ਼ ਦੇ ਵਿੱਚੋਂ ਉੱਥੇ ਬੰਦੇ ਪਹੁੰਚ ਚੁੱਕੇ ਆ। ਹੁਣ ਉਹਨਾਂ ਦੇ ਬਣੇ ਹੋਏ ਅਲੱਗ-ਅਲੱਗ ਗੈਂਗ, ਉਹੀ ਸਿਸਟਮ ਚੱਲਦਾ, ਆਪਦੇ ਲੋਕਾਂ ਨੂੰ ਧਮਕਾਓ, ਆਪਦੇ ਤੋਂ ਹੀ ਪੈਸੇ ਲਓ। ਚਲੋ ਉਹਦਾ ਸਿਸਟਮ ਜਿਵੇਂ ਚੱਲੀ ਜਾਂਦਾ ਚੱਲੀ ਜਾਂਦਾ। ਪਰ ਪੰਜਾਬੀ ਮੈਨੂੰ ਇੱਕ ਗੱਲ ਇਹ ਨਹੀਂ ਸਮਝ ਆਈ ਹਜੇ ਤਾਈਂ ਵੀ ਪੰਜਾਬੀ ਆਪਸ ਵਿੱਚ ਐਂ ਕਿਉਂ ਕਰਦੇ ਵੀ ਇੱਕ ਦੂਜੇ ਲੱਤਾਂ ਕਿਉਂ ਖਿੱਚਦੇ ਆ। ਹਾਲਾਂਕਿ ਪੰਜਾਬੀਆਂ ਦਾ ਹੀ ਸਭ ਤੋਂ ਵੱਧ, ਜੇ ਹਿੰਦੀ ਦਾ ਸ਼ਬਦ ਵਰਤ ਕੇ ਨਰਸੰਹਾਰ, ਇੰਗਲਿਸ਼ ਦਾ ਜੈਨੋਸਾਈਡ, ਤੇ ਜੇ ਆਪਾਂ ਆਖੀਏ ਵੀ ਸਭ ਤੋਂ ਜ਼ਿਆਦਾ ਜਿਹੜਾ ਕਤਲੋਗਾਰਤ ਹੋਇਆ ਉਹ ਪੰਜਾਬੀਆਂ ਨਾਲ ਹੀ ਹੋਇਆ ਪਿਛਲੇ ਕੁਝ ਦਹਾਕਿਆਂ ਤੋਂ। ਆਪਾਂ ਫੇਰ ਵੀ ਨਹੀਂ ਸਮਝੇ, ਆਪਾਂ ਜਿੱਥੇ ਜਾਂਦੇ ਹਾਂ ਉਹੀ ਪੰਗਾ ਫੇਰ ਆਪਾਂ ਉਹੀ ਸਿਸਟਮ ਆਪਦਾ ਹੀ ਸ਼ੁਰੂ ਰੱਖਦੇ ਹਾਂ ਵੀ ਸਾਡਾ ਸਿਸਟਮ ਜਿਵੇਂ ਆ ਉਵੇਂ ਚੱਲੂਗਾ, ਦੁਨੀਆ ਸਾਡੇ ਮੁਤਾਬਕ ਹੋ ਜੇ। ਹੁਣ ਕੈਨੇਡਾ ਨੇ ਮੈਨੂੰ ਲੱਗਦਾ ਵੀ ਜਿਹੜੀ ਗੱਲ ਮੈਂ ਛੱਡ ਰਿਹਾ ਸੀ ਉੱਥੋਂ ਫਿਰ ਫੜਦਾ ਵੀ ਕੈਨੇਡਾ ਨੇ ਕੀ ਕੀਤਾ, ਉਹਨਾਂ ਨੇ ਖੁੱਲ੍ਹੇ ਛੱਡਤਾ ਸਾਰੀਆਂ ਕਮਿਊਨਿਟੀਆਂ ਨੂੰ। ਉਹਨਾਂ ਨੇ ਆਖਿਆ ਵੀ ਇਕੱਲੇ ਗੋਰਿਆਂ ਦੀ ਕਰੋ ਹਿਫਾਜ਼ਤ ਤੇ ਇਹਨਾਂ ਨੂੰ ਆਪਸ ਵਿੱਚ ਲੜ ਲੜ ਮਰਨ ਦਿਓ। ਹੁਣ ਮੈਨੂੰ ਲੱਗਦਾ ਉਹੀ ਸਿਸਟਮ ਹੋ ਗਿਆ, ਕਿਉਂਕਿ ਨਾ ਤਾਂ ਉਹ ਕਹਿੰਦੇ ਵੀ ਇੱਥੇ ਪੁਲਿਸ ਜ਼ਿਆਦਾ ਕੁਛ ਪੁੱਛਦੀ ਹੈ ਤੇ ਨਾ ਸੁਣਵਾਈ ਹੁੰਦੀ ਹੈ। ਹਾਂ, ਕਾਨੂੰਨ ਸਖਤ ਹੈਗੇ ਆ, ਇਹ ਨਹੀਂ ਵੀ ਕਾਨੂੰਨ ਸਖਤ ਹੈ ਨਹੀਂ, ਪਰ ਸਖਤ ਕਾਨੂੰਨ ਕਰਨਗੇ ਕੀ, ਸਜ਼ਾ ਹੀ ਨਹੀਂ ਹੁੰਦੀ ਕਿਸੇ ਨੂੰ। ਜੇ ਕਿਸੇ ਤੇ ਇਲਜ਼ਾਮ ਸਾਬਤ ਹੋਊਗਾ ਫੇਰ ਨਹੀਂ ਬੰਦਾ ਛੁੱਟਦਾ, ਮੰਨਦੇ ਆ। ਇਹ ਨਹੀਂ ਵੀ ਕੈਨੇਡਾ ਇੰਡੀਆ ਵਾਂਗੂ ਜੇ ਕਿਸੇ ਨੇ ਕੋਈ ਕਤਲ ਕਰਤਾ ਤੇ ਬੰਦਾ ਫਸ ਗਿਆ ਤੇ ਜ਼ਮਾਨਤ ਲੈ ਕੇ ਥੋੜ੍ਹੇ ਟਾਈਮ ਬਾਅਦ ਬਾਹਰ ਆ ਜਾਊਗਾ, ਉਹ ਸਿਸਟਮ ਉੱਥੇ ਹੈ ਨਹੀਂ। ਜਿਹੜਾ ਇੱਕ ਵਾਰੀ ਫਸ ਗਿਆ ਉਹ ਤਾਂ ਗਿਆ ਟੰਗਿਆ ਸਾਰੀ ਉਮਰ ਵਾਸਤੇ। ਪਰ ਗੱਲ ਇਹ ਹੈ ਵੀ ਉੱਥੇ ਫਸਦਾ ਬਹੁਤ ਔਖਾ ਹੈ। ਉਹ ਸਿਸਟਮ ਬਹੁਤ, ਉਹ ਥੋੜ੍ਹੇ ਉਹਨਾਂ ਦੇ ਕਾਨੂੰਨ ਲਚਕੀਲੇ ਆ, ਜਿਹਦੇ ਵਿੱਚ ਚੋਰ ਮੋਰੀਆਂ ਸਭ ਨੇ ਭਾਲ ਲਈਆਂ। ਤੇ ਬਾਕੀ ਤੁਹਾਨੂੰ ਪਤਾ ਹੀ ਵੀ ਜਿੱਥੇ ਸਾਰਾ ਹੀ ਰੌਲ ਗਧੌਲਾ ਪੈ ਜੇ, ਇਕੱਠਾ ਹੋ ਜੇ, ਤੇ ਉਹ ਸਿਸਟਮ ਤਾਂ ਹਿਲਦਾ ਹੀ ਹੈ। ਉਹ ਤਾਂ ਨਾ ਕੈਨੇਡਾ ਵਾਲਿਆਂ ਨੇ ਇੰਨਾ ਆਪ ਦੇਸ਼ ਭਾਵੇਂ ਬਹੁਤ ਵੱਡਾ ਹੈ, ਪਰ ਰਹਿਣ ਯੋਗੀਆਂ ਥਾਵਾਂ ਤਾਂ ਥੋੜ੍ਹੀ ਹੈ ਨਾ ਉਹਨਾਂ ਕੋਲੇ, ਤੇ ਉਹਨਾਂ ਨੇ ਇਕੱਠ ਕਰ ਲਿਆ ਜ਼ਿਆਦਾ। ਜਿਹੜਾ ਹੁਣ ਮੇਲੇ 'ਚ ਇੱਕ ਦੂਜੇ 'ਚ ਵੱਜਦੇ ਫਿਰਦੇ ਨਾ, ਉਹ ਸਿਸਟਮ ਹੋ ਗਿਆ। ਤੇ ਬਾਕੀ ਆਉਣ ਵਾਲੇ ਟਾਈਮ 'ਚ ਆਪਾਂ ਇਹਦੀ ਡਿਟੇਲ, ਫੁੱਲ ਡਿਟੇਲ ਕੱਢ ਕੇ ਤੇ ਪੂਰੀ ਇੱਕ ਵੀਡੀਓ ਬਣਾਵਾਂਗੇ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਇਸ ਕੈਨੇਡਾ ਦੇ ਸਾਰੇ ਰੌਲੇ ਤੇ ਪੂਰੀ ਡਿਟੇਲ ਨਾਲ ਵੀਡੀਓ ਚਾਹੀਦੀ ਹੈ ਤਾਂ ਉਹ ਵੀ ਕਮੈਂਟ 'ਚ ਲਿਖ ਦਿਓ, ਆਪਾਂ ਪੂਰੀ ਡਿਟੇਲ ਦੀ ਵੀ ਅੱਧੇ ਪੌਣੇ ਘੰਟੇ ਦੀ ਵੀਡੀਓ ਜਿੰਨੀ ਬਣੀ ਪੂਰੀ ਡਿਟੇਲ ਬਣਾ ਦਿਆਂਗੇ। ਕੱਲੇ ਕੱਲੇ ਮਤਲਬ ਇਹਨਾਂ ਦੇ ਸਟੇਟਾਂ ਹੋਣਗੀਆਂ ਜਿਹੜੀਆਂ ਵੀ ਉਹਨਾਂ ਦਾ ਅੱਡੋ ਅੱਡ ਵਗੈਰਾ ਕਰ ਦਿਆਂਗੇ ਵੀ ਕੀ ਕੀ ਸਿਸਟਮ ਚੱਲ ਰਿਹਾ, ਕੀ ਸੀ, ਕੀ ਹੋ ਗਿਆ ਤੇ ਕੀ ਅਗਾਂਹ ਬਣੂਗਾ। ਸੋ ਧੰਨਵਾਦ ਵੀਡੀਓ ਦੇਖਣ ਲਈ। ਨਮਸਕਾਰ, ਸਤਿ ਸ਼੍ਰੀ ਅਕਾਲ।